PB 26 news ਤੋਂ ਤੁਹਾਡੇ ਨਾਲ ਹਰ ਅਪਡੇਟ ਤੁਹਾਡੇ ਸਾਹਮਣੇ ਹਾਜ਼ਰ ਕਰ ਰਹੇ ਹਾਂ। ਮਾਨਯੋਗ ਐਸਐਸਪੀ ਔਰ ਡੀਐਸਪੀ ਸਾਹਿਬ ਨੇ ਬਹੁਤ ਵੱਡੀ khannapolice ਨੂੰ ਬੜੀ ਵੱਡੀ ਕਾਮਯਾਬੀ ਹੱਥ ਲੱਗੀ ਹੈ।
ਪਿੱਛੇ।
ਔਰ ਜਿਵੇਂ ਕਿ ਚਾਈਨਾ ਡੋਰ ਦੇ ਗੱਟੂ 400 ਤੋਂ ਉੱਪਰ ਇਹ ਅਰੈਸਟ ਕੀਤੇ ਗਏ ਨੇ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ ਤੇ ਮੈਨੂੰ ਦਿਓ ਇਜਾਜ਼ਤ। ਸਰਬਜੀਤ ਸਿੰਘ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਖੰਨਾ ਸ਼੍ਰੀ ashwanigotyal IPS ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਥਾਣਾ ਸਦਰ DSP sub division Shri Aman Bhati ji, SHO Sadar Sukhwinder Singh ji, special branch incharge Jarnail Singh ji, ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਬਿਹਤਰੀਨ ਕੰਮ ਕਰਦੇ ਹੋਏ 448 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਨੇ। ਦੋ ਮੁਕੱਦਮੇ ਦਰਜ ਹੋਏ ਨੇ ਜੀ। ਮੁਕੱਦਮਾ number 12, 13, relevant sections of BNS, Wild Life Protection Act ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨਸ ਦੇ ਤਹਿਤ ਅਸੀਂ ਇਹ ਮੁਕੱਦਮੇ ਦਰਜ ਕੀਤੇ। ਇਹਨਾਂ ਦੇ ਵਿੱਚ ਚਾਰ ਦੋਸ਼ੀ ਨੇ ਕੁੱਲ। ਜਿਹੜਾ ਪਹਿਲਾ ਮੁਕੱਦਮਾ ਹੈ ਜੀ, ਮੁਕੱਦਮਾ ਨੰਬਰ 12, ਉਹਦੇ ਵਿੱਚ 400 ਗੱਟੂ ਬਰਾਮਦ ਹੋਏ ਨੇ। ਜੀਟੀ ਰੋਡ ਖੰਨਾ ਦੇ ਉੱਤੇ ਚੈਕਿੰਗ ਕਰਦਿਆਂ ਹੋਇਆਂ ਤਿੰਨ ਬੰਦੇ ਈ ਰਿਕਸ਼ਾ ਦੇ ਉੱਤੇ 400 ਗੱਟੂ ਜਿਹੜੇ ਸੀ ਤਰਪਾਲ ਨਾਲ ਕਵਰ ਕਰਕੇ ਉਹ ਲੈ ਕੇ ਆ ਰਹੇ ਸੀ। ਸਾਡੀ ਟੀਮ ਨੇ ਬਿਹਤਰੀਨ ਕੰਮ ਕਰਦੇ ਹੋਏ ਇਹਨਾਂ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਕੇ ਦੌਰਾਨੇ ਚੈਕਿੰਗ ਇਹ ਪਤਾ ਲੱਗਿਆ ਕਿ ਇਹਨਾਂ ਦੇ ਕੋਲੇ ਇਹ ਜੋ ਇਲੀਗਲ ਹੈਗਾ, ਡੀਸੀ ਸਾਹਿਬ ਨੇ ਟੋਟਲ ਬੈਨ ਲਗਾਇਆ ਹੋਇਆ on use, sale purchase of China ਡੋਰ, ਉਸ ਵਿੱਚ ਇਹ ਬਰਾਮਦਗੀ ਹੋਈ ਹੈਗੀ ਹੈ। ਦੂਸਰਾ ਹੈਗਾ ਜੀ ਮੁਕੱਦਮਾ ਨੰਬਰ 13, ਜਿਹਦੇ ਵਿੱਚ ਸਕੂਟਰੀ ਦੇ ਉੱਤੇ ਲੜਕਾ ਸੀ ਆਸ਼ੂ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ। ਉਹ 48 ਗੱਟੂ ਜਿਹੜੇ ਸੀ ਉਹ ਜੋ ਕਿ ਪੈਦਲ ਖੰਨਾ ਦੇ ਵਿੱਚ ਸੇਲ ਕਰਦਾ ਸੀ ਪਤੰਗਾਂ ਵਾਲਿਆਂ ਨੂੰ, ਉਹਦੀ ਅਸੀਂ ਦੌਰਾਨੇ ਚੈਕਿੰਗ ਚੌਂਕੀ ਕੋਰਟ ਦੇ ਸਾਹਮਣੇ ਚੈਕਿੰਗ ਕਰਦਿਆਂ ਹੋਇਆ ਇਸ ਨੂੰ ਰਿਕਵਰ ਕੀਤਾ।
ਮੈਡਮ, ਕਿੱਥੋਂ ਆ ਰਹੀ ਸੀ ਡੋਰ ਜਿਹੜੀ ਇਹ 400 ਗੱਟੂ ਕਿੱਥੋਂ ਆ ਰਹੀ ਸੀ, ਕਿੱਥੇ ਇਹਨਾਂ ਨੂੰ ਸਪਲਾਈ ਕਰਨਾ ਸੀਗਾ?
ਜੀ, ਇਹ ਸਾਰਾ ਲੁਧਿਆਣੇ ਤੋਂ ਲੈ ਕੇ ਆਂਦਾ ਜਾ ਰਿਹਾ ਸੀ ਮਾਲ। ਦੇਖੋ, ਪਰਪਸ ਤਾਂ ਬੇਸਿਕਲੀ is easy money, ਸਸਤਾ ਸਮਾਨ ਖਰੀਦੋ, ਖੰਨੇ ਵਿੱਚ ਆ ਕੇ ਮਹਿੰਗਾ ਵੇਚੋ ਅਤੇ ਉਹਦੇ ਵਿੱਚੋਂ ਦੀ ਪੈਸੇ ਕਮਾਓ, ਠੀਕ ਹੈ। ਪਰ ਇਹ ਹਾਂਜੀ
ਮੇਨ ਟਾਰਗੇਟ ਤਾਂ ਖੰਨੇ ਦਾ ਜਾਂ ਹੋਰ ਵੀ ਸ਼ਹਿਰਾਂ 'ਚ ਸੀਗਾ?
ਖੰਨੇ ਦਾ ਹੀ ਸੀ ਜੀ ਮੇਨਲੀ। ਜੋ ਸਾਡੇ ਹੁਣ ਤੱਕ ਪੁੱਛਗਿੱਛ ਵਿੱਚ ਸਾਹਮਣੇ ਆਇਆ ਹੈਗਾ ਹੈ, ਜਿਹੜਾ ਆਸ਼ੂ ਸੀ ਲੁਧਿਆਣੇ ਦਾ ਰਹਿਣ ਵਾਲਾ ਲੜਕਾ ਹੈ, ਉਹ ਇੱਥੇ ਪੈਦਲ ਚੱਲ ਕੇ ਖੰਨੇ ਦੇ ਬਾਜ਼ਾਰਾਂ ਵਿੱਚ ਹੀ ਆਮ ਲੋਕਾਂ ਨੂੰ ਵੇਚਦਾ ਸੀ।
ਮੈਡਮ,
ਤੇ ਮੈਮ, ਇਹਦੇ ਨਾਲ ਹੋਰ
ਕਿਹੜੇ ਕਿਹੜੇ ਧਾਰਾਵਾਂ
ਜਿਵੇਂ ਤੁਸੀਂ ਇਹਨਾਂ ਨੂੰ
ਵੀ ਹੈਗੇ ਨੇ ਕੋਈ?
ਲੱਗੀਆਂ ਨੇ ਜੀ? ਕਿਹੜੇ ਕਿਹੜੇ ਧਾਰਾਵਾਂ ਕਰਕੇ ਪਰਚਾ ਦਰਜ ਕੀਤਾ?
ਫੜਿਆ, ਜਿੱਥੋਂ ਮਾਲ ਆਇਆ, ਉੱਥੇ ਇਨਕੁਆਇਰੀ ਵੀ ਹੋਊਗੀ ਤੇ ਜਿਨ੍ਹਾਂ ਨੂੰ ਅੱਗੇ ਦਿੱਤਾ ਜਾ ਰਿਹਾ ਸਮਾਨ, ਉੱਥੇ ਵੀ ਕੋਈ ਜਿਹੜੀ।
ਬਿਲਕੁਲ ਜੀ, ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ, ਅੱਗੇ ਕਿਹਨੂੰ ਵੇਚਣ ਜਾ ਰਿਹਾ ਸੀ, ਕੀ ਉਹ ਅੱਗੇ ਵੀ ਸੇਲ ਕਰਦੇ ਨੇ ਜਾਂ ਉਹ ਪਰਸਨਲੀ ਕੰਜ਼ਿਊਮ ਕਰਦੇ ਨੇ, ਤੇ ਪਿੱਛੋਂ ਜਿੱਥੋਂ ਲੈ ਕੇ ਆਂਦਾ ਸੀ ਉਹ ਕਿੱਥੇ ਕਿੱਥੇ ਹੋਰ ਸਪਲਾਈ ਕਰ ਰਹੇ ਨੇ, ਅਸੀਂ ਉਹ ਐਂਗਲਸ ਦੇ ਉੱਤੇ ਕੰਮ ਕਰ ਰਹੀ ਹੈ ਸਾਡੀ ਲੋਕਲ।
ਮੈਮ, ਕਿਹੜੀਆਂ ਧਾਰਾਵਾਂ ਲਾ ਕੇ ਤੇ ਪਰਚਾ ਦਰਜ ਕੀਤਾ?
ਇਹਦੇ ਉੱਤੇ ਜੀ 223, 125, 110 BNS, 51 ਤੇ 29 Wild Life Protection Act, 15 Environment Protection Act ਦੇ ਤਹਿਤ ਮੁਕੱਦਮੇ ਦਰਜ ਹੋਏ।
ਮੈਮ, ਜਿਹੜੇ ਇੱਥੇ ਖੰਨੇ ਦੇ ਵਿੱਚ ਹੋਰ ਜੇ ਦੁਕਾਨਦਾਰਾਂ ਤੇ ਜਿਹੜਾ ਸੇਲ ਕਰਨ ਜਾਵੋ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ?
ਦੇਖੋ, ਸਾਡੀ ਟੀਮ ਨੇ ਤੁਹਾਡੀ, ਦੇਖੋ, ਬਰਾਮਦਗੀ ਬਹੁਤ ਕੁਝ ਬੋਲਦੀ ਹੈ ਕਿ ਸਾਡੀ ਟੀਮ ਨੇ ਬਹੁਤ ਬਿਹਤਰੀਨ ਕੰਮ ਕੀਤਾ ਹੈ। ਇਨ ਦ ਪਾਸਟ ਆਲਸੋ ਅਸੀਂ ਲਗਾਤਾਰ ਜਿੰਨੀਆਂ ਕਾਈਟ ਸੈਲਿੰਗ ਸ਼ਾਪਸ ਹੈਗੀਆਂ ਨੇ ਸਾਡੀਆਂ ਸਾਰੀਆਂ ਪੁਲਿਸ ਦੀਆਂ, ਲੋਕਲ ਪੁਲਿਸ ਜਿਹੜੀ ਹੈਗੀ ਆ ਉਹ ਵਿਜ਼ਿਟ ਕਰਦੀ ਰਹੀ ਹੈ, ਰੈਂਡਮਲੀ ਚੈੱਕ ਕਰਦੀ ਰਹੀ ਹੈ। ਅਸੀਂ ਪਬਲਿਕ ਐਡਰੈਸ ਸਿਸਟਮ ਰਾਹੀਂ ਵੀ ਲੋਕਾਂ ਨੂੰ ਮੁਨਿਆਦੀ ਕਰਾਉਂਦੇ ਰਹੇ ਹਾਂ ਕਿ ਇਸ ਨੂੰ ਬੈਨ ਕੀਤਾ ਹੋਇਆ ਹੈ, ਸੋ ਇਸ ਦੀ sale purchase should not be encouraged in any way. ਅਸੀਂ ਪੂਰੇ ਐਕਟਿਵ ਹੈਗੇ ਹਾਂ ਜੀ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਨਾ ਹੀ ਅਸੀਂ ਖਰੀਦਣ ਵੇਚਣ ਵਾਲੇ ਨੂੰ ਬਖਸ਼ਣਾ ਹੈਗਾ। ਮਾਨਯੋਗ ਐਸਐਸਪੀ ਸਾਹਿਬ ਦੀਆਂ ਬਹੁਤ ਕਲੀਅਰ ਡਾਇਰੈਕਸ਼ਨਸ ਹੈਗੀਆਂ ਨੇ ਕਿ ਅਸੀਂ ਬਖਸ਼ਾਂਗੇ ਨਹੀਂ। ਬਿਲਕੁਲ, ਸਾਡੀ ਲੋਕਲ ਪੁਲਿਸ ਹਰ ਵਕਤ ਮੁਸਤੈਦ ਹੈਗੀ ਹੈ ਜੀ। ਤੁਸੀਂ ਥਾਣਾ ਸਦਰ ਦੀ ਨੰਬਰ ਦੇ ਉੱਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ, ਸਪੈਸ਼ਲ ਬ੍ਰਾਂਚ ਨੂੰ ਇਨਫੋਰਮ ਕਰ ਸਕਦੇ ਹੋ। ਅਸੀਂ ਇਮੀਡੀਏਟਲੀ ਅਰੈਸਟ ਪਾਵਾਂਗੇ, ਰੇਡ ਕਰਾਂਗੇ, ਚੈੱਕ ਕਰਾਂਗੇ। ਵੈਸੇ ਡੀਜੇ ਦੇ ਜਿਹੜੇ ਟਾਈਮ ਹੈਗੇ ਨੇ ਉਹ ਨਾਈਟ ਟਾਈਮਸ ਦੇ ਵਿੱਚ ਮੋਸਟਲੀ ਬੈਨਡ ਹੈਗਾ। ਉਹ ਲੋਕਲ ਛੋਟੇ ਛੋਟੇ ਲੜਕੇ ਜਿਹੜੇ ਹੈਗੇ ਨੇ ਉਹ ਮੋਸਟਲੀ ਆਪਣੇ ਰੈਜ਼ੀਡੈਂਸ ਤੱਕ ਹੀ ਲਗਾਉਂਦੇ ਨੇ, ਪਰ ਜੇ ਕੋਈ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਪਬਲਿਕ ਨਿਊਸੈਂਸ ਕ੍ਰੀਏਟ ਕਰੇਗਾ, ਵੀਲ ਸ਼ੋਰਲੀ ਚੈੱਕ। ਜੀ, ਬਸੰਤ ਪੰਚਮੀ ਦਾ ਤਿਉਹਾਰ ਹੈਗਾ ਹੈ, ਬੜੀ ਹੋਸ਼ੋ ਹੁਲਾਸ ਨਾਲ ਮਨਾਇਆ ਜਾਂਦਾ ਹੈ ਤੇ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈਗਾ ਹੈ ਕਿ ਆਪਾਂ ਇਸ ਨੂੰ ਮਨਾਈਏ, ਪਰ ਇਹ ਜਾਨਲੇਵਾ ਨਹੀਂ ਹੋਣਾ ਚਾਹੀਦਾ। ਪਤੰਗ ਇੱਕ ਬਹੁਤ ਵਧੀਆ ਸ਼ੌਂਕ ਦੀ ਗੱਲ ਹੈ, ਬੱਚੇ ਬੜੇ ਚਾਅ ਨਾਲ ਉਡਾਉਂਦੇ ਨੇ, ਪਰ ਡੋਰ ਜਿਹੜੀ ਹੈਗੀ ਹੈ, ਚਾਈਨਾ ਡੋਰ ਦੇ ਨਾਲ ਅਸੀਂ ਕਿਸੇ ਪੰਛੀ ਨੂੰ, ਕਿਸੇ ਇਨਸਾਨ ਦੀ ਜਾਨ ਨੂੰ ਖਤਰਾ ਹੋਵੇ, ਇਹ ਬੇਹੱਦ ਨਿੰਦਣਯੋਗ ਹੈਗਾ ਤੇ ਅਸੀਂ ਬਖਸ਼ਾਂਗੇ ਨਹੀਂ ਜੇ ਕਿਸੇ ਦੇ ਕੋਲੇ ਇਸ ਦਾ ਇਸਤੇਮਾਲ ਕਰਦਾ ਪਾਇਆ ਗਿਆ ਹੈਗਾ ਜਾਂ ਕੋਈ ਵੇਚਣ ਖਰੀਦਣ ਆਇਆ। ਜਦੋਂ ਅਸੀਂ ਵਾਈਲਡ ਲਾਈਫ ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਲਗਾ ਦਿੰਦੇ ਹੈਗੇ ਆ ਤਾਂ ਉਹਦੇ ਵਿੱਚ ਸਟ੍ਰਿੰਜੈਂਟ ਪਨਿਸ਼ਮੈਂਟ ਹੈਗੀ ਹੈ, ਉਹਦੇ ਵਿੱਚ ਸਟ੍ਰਿੰਜੈਂਟ ਪਨਿਸ਼ਮੈਂਟ ਹੈਗੀ ਹੈ।